ਇਹ ਆਪਾਂ ਸਾਰੇ ਜਾਣਦੇ ਹਾਂ, ਇਹ ਮਹੀਨਾ ਅੱਤ ਦਾ ਠੰਡ ਵਾਲਾ ਹੈ। ਇਸ ਮਹੀਨੇ ਵਿੱਚ ਅੱਤ ਦੀ ਠੰਡ ਪੈਂਦੀ ਹੈ, ਕੱਕਰ ਪੈਂਦਾ ਹੈ, ਕੋਹਰਾ ਪੈਂਦਾ ਹੈ। ਗੁਰੂ ਸਾਹਿਬ ਆਖਦੇ ਨੇ ਵੀ ਜਿਨ੍ਹਾਂ ਜੀਵਾਂ ਉੱਤੇ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ ਹੈ, ਜਿਨ੍ਹਾਂ ਨੂੰ ਵਾਹਿਗੁਰੂ ਨੇ ਆਪਣੇ ਗਲ ਨਾਲ ਲਾ ਲਿਆ, ਜਾਂ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ ਜਿਹੜੇ ਜੀਵ ਆਪਣੀ ਰਸਨਾ ਤੋਂ ਉਸ ਵਾਹਿਗੁਰੂ ਦੀ ਇਬਾਦਤ ਕਰਦੇ ਨੇ, ਸਵਾਸ ਸਵਾਸ ਨਾਮ ਜਪਦੇ ਨੇ, ਜੋ ਵਾਹਿਗੁਰੂ ਦੇ ਨਾਮ ਵਿੱਚ ਰੰਗੇ ਗਏ ਨੇ, ਉਹਨਾਂ ਉੱਤੇ ਇਸ ਬਾਹਰੀ ਠੰਡ ਦਾ ਜਿਹੜਾ ਅਸਰ ਉਹਨਾਂ 'ਤੇ ਨਹੀਂ ਪੈਂਦਾ। ਕਿਉਂਕਿ ਠੰਡ ਕਰਕੇ ਜਿੱਥੇ ਮਨ ਅੰਦਰ ਆਲਸ ਪੈਦਾ ਹੁੰਦਾ ਹੈ, ਪਰ ਜਿੱਥੇ ਵਾਹਿਗੁਰੂ ਦੇ ਨਾਲ ਸਾਡੀ ਸਾਂਝ ਬਣਦੀ ਹੈ, ਜਦੋਂ ਵਾਹਿਗੁਰੂ ਦੇ ਨਾਮ ਵਿੱਚ ਹਿਰਦਾ ਰੰਗਿਆ ਜਾਂਦਾ, ਫਿਰ ਸਾਰਾ ਜਿਹੜਾ ਆਲਸ ਹੈ ਖਤਮ ਹੋ ਜਾਂਦਾ ਹੈ। ਬਚਨ ਆਉਂਦਾ ਹੈ, ਆਲਸ ਛੀਜ ਗਿਆ ਸਭ ਤਨ ਤੇ ਪ੍ਰੀਤਮ ਸਿਉ ਮਨ ਲਾਗਾ। ਜਿਵੇਂ ਸਾਡਾ ਮਨ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਦਾ ਹੈ, ਆਲਸ ਖਤਮ ਹੋ ਜਾਂਦਾ ਹੈ। ਸੋ ਇਹ ਜਿਹੜੀ ਅੱਤ ਦੀ ਠੰਡ ਹੈ, ਕੋਹਰਾ ਪੈ ਰਿਹਾ ਭਾਵੇਂ ਕੱਕਰ ਪੈ ਰਿਹਾ, ਜਿਹੜੇ ਗੁਰੂ ਦੇ ਸਿੱਖ ਨੇ, ਜੋ ਨਾਮ ਦੇ ਰਸੀਏ ਨੇ, ਉਹਨਾਂ ਉੱਤੇ ਇਹਦਾ ਬਿਲਕੁਲ ਪ੍ਰਭਾਵ ਨਹੀਂ। ਅੰਮ੍ਰਿਤ ਵੇਲੇ ਉੱਠ ਕੇ ਮਾਲਕ ਨੂੰ ਸਿਮਰਦੇ ਨੇ, ਚੌਂਕੜਾ ਮਾਰ ਕੇ ਪਰਮਾਤਮਾ ਦੀ ਇਬਾਦਤ ਕਰਦੇ ਨੇ। ਕਿਉਂਕਿ ਜਿਨ੍ਹਾਂ ਨੂੰ ਵਾਹਿਗੁਰੂ ਨੇ ਆਪਣੇ ਗਲ ਨਾਲ ਲਾ ਲਿਆ, ਜਿਨ੍ਹਾਂ ਨੂੰ ਵਾਹਿਗੁਰੂ ਨੇ ਨਾਮ ਦੀ ਦਾਤ ਬਖਸ਼ ਦਿੱਤੀ ਹੈ, ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰਨਾ, ਉਹਨਾਂ ਉੱਤੇ ਇਸ ਠੰਡ ਦਾ ਬਿਲਕੁਲ ਪ੍ਰਭਾਵ ਨਹੀਂ। ਦੂਜੇ ਪਾਸੇ ਆਪਾਂ ਜੇ ਇਤਿਹਾਸ ਵੱਲ ਨਿਗਾਹ ਮਾਰੀਏ, ਇਸੇ ਠੰਡੇ ਮਹੀਨੇ ਵਿੱਚ, ਪੋਹ ਦੇ ਮਹੀਨੇ ਵਿੱਚ ਕਲਗੀਧਰ ਪਾਤਸ਼ਾਹ ਜੀ ਦੇ ਪਰਿਵਾਰ ਦਾ ਵਿਛੋੜਾ ਪੈਂਦਾ ਹੈ। ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰ ਕੌਰ ਜੀ ਦੀ ਯਾਦ ਤਾਜ਼ਾ ਹੋ ਜਾਂਦੀ ਹੈ। ਕਈ ਦਿਨ ਦੇ ਜੋ ਭੁੱਖੇ ਭਾਣੇ ਸਰਸਾ ਨਦੀ ਦੇ ਵਿੱਚ ਕੱਪੜੇ ਭਿੱਜੇ ਹੋਏ, ਜਦੋਂ ਉਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਜਾਂਦਾ ਹੈ। ਸਾਧ ਸੰਗਤ ਜੀ, ਠੰਡਾ ਬੁਰਜ, ਇਸ ਗੱਲ ਨੂੰ ਸਮਝਣਾ ਹੋਵੇ, ਪੁਰਾਣੇ ਸਮਿਆਂ ਵਿੱਚ ਰਾਜੇ ਮਹਾਰਾਜੇ ਗਰਮੀ ਤੋਂ ਬਚਣ ਵਾਸਤੇ ਕਿਸੇ ਨਦੀ ਦੇ ਕੰਢੇ, ਕਿਸੇ ਛੱਪੜ ਦੇ ਕੰਢੇ 'ਤੇ ਬੁਰਜ ਬਣਾਉਂਦੇ ਸਨ, ਤਾਂ ਜੋ ਹਵਾ ਚੱਲੇ। ਪਾਣੀ ਨੂੰ ਛੂਹ ਕੇ ਜਦੋਂ ਹਵਾ ਬੁਰਜ ਵਿੱਚੋਂ ਲੰਘਦੀ ਸੀ, ਜਿਵੇਂ ਅੱਜ ਦੇ ਸਮੇਂ 'ਚ ਆਪਾਂ ਗਰਮੀ ਵਿੱਚ ਗਰਮੀ ਤੋਂ ਬਚਣ ਵਾਸਤੇ ਏਸੀ ਦੀ ਵਰਤੋਂ ਕਰਦੇ ਹਾਂ, ਉਸ ਵਕਤ ਰਾਜੇ ਮਹਾਰਾਜੇ ਗਰਮੀ ਤੋਂ ਬਚਣ ਵਾਸਤੇ ਇਸ ਠੰਡੇ ਬੁਰਜ ਦਾ ਇਸਤੇਮਾਲ ਕਰਦੇ ਹੁੰਦੇ ਸਨ। ਹੁਣ ਮਾਤਾ ਜੀ, ਸਤਿਗੁਰੂ ਜੀ ਦੇ ਛੋਟੇ ਸਾਹਿਬਜ਼ਾਦੇ ਲਖਤੇ ਜਿਗਰ, ਕਈ ਦਿਨ ਦੇ ਭੁੱਖੇ ਭਾਣੇ ਪੈਦਲ ਸਫ਼ਰ ਤੈਅ ਕਰਕੇ ਕੱਪੜੇ ਭਿੱਜੇ ਹੋਏ ਨੇ, ਹੇਠਾਂ ਵਿਛਾਉਣ ਵਾਸਤੇ ਬਸਤਰ ਨਹੀਂ, ਉੱਪਰ ਲੈਣ ਵਾਸਤੇ ਕੋਈ ਕੱਪੜਾ ਨਹੀਂ, ਕੇਵਲ ਸਹਾਰਾ ਹੈ ਬਾਣੀ ਦਾ।
ਉਹ ਠੰਡੇ ਬੁਰਜ ਵਿੱਚ ਜ਼ਾਲਮਾਂ ਨੇ ਕੈਦ ਕੀਤੇ ਨੇ। ਮੈਂ ਪਹਿਲਾਂ ਹੀ ਅਰਜ਼ ਕਰ ਦਿੱਤੀ ਹੈ ਵੀ ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ ਵਸਦਾ ਹੈ, ਜੋ ਵਾਹਿਗੁਰੂ ਦੇ ਨਾਮ ਵਿੱਚ ਰੰਗੇ ਹੋਏ ਨੇ, ਉਹਨਾਂ ਦੇ ਉੱਤੇ ਇਸ ਠੰਡ ਦਾ ਅਸਰ ਨਹੀਂ। ਕਿਉਂਕਿ ਆਪਾਂ ਆਮ ਕਰਕੇ ਆਖਦੇ ਹਾਂ ਵੀ ਠੰਡ ਜਾਂ ਛੋਟੇ ਬੱਚਿਆਂ ਨੂੰ ਜ਼ਿਆਦਾ ਲੱਗਦੀ ਹੈ ਜਾਂ ਬਜ਼ੁਰਗਾਂ ਨੂੰ ਜ਼ਿਆਦਾ ਲੱਗਦੀ ਹੈ। ਹੁਣ ਇੱਥੇ ਕਲਗੀਧਰ ਪਾਤਸ਼ਾਹ ਜੀ ਦੇ ਛੋਟੇ ਲਖਤੇ ਜਿਗਰ ਅਤੇ ਮਾਤਾ ਗੁਜਰ ਕੌਰ ਜੀ ਜੋ ਬੁਢੇਪੇ ਦੀ ਅਵਸਥਾ ਵਿੱਚ ਨੇ, ਪਰ ਫਿਰ ਵੀ ਚੜ੍ਹਦੀ ਕਲਾ ਵਿੱਚ ਨੇ। ਕਿਉਂ? ਕਿਉਂਕਿ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਹੋਏ ਨੇ। ਵਾਹਿਗੁਰੂ ਦਾ ਸਵਾਸ ਸਵਾਸ ਉਹ ਨਾਮ ਜਪਦੇ ਨੇ ਮਾਤਾ ਜੀ, ਅਤੇ ਆਪਣੀ ਗੋਦ ਵਿੱਚ ਆਪਣੇ ਪੋਤਰਿਆਂ ਨੂੰ ਬਾਣੀ ਦਾ ਨਿੱਘ, ਆਪਣੇ ਪਿਆਰ ਦਾ ਨਿੱਘ ਉਹਨਾਂ ਨੇ ਬਖਸ਼ਿਸ਼ ਕੀਤਾ ਅਤੇ ਡੋਲੇ ਨਹੀਂ। ਸੋ ਕਹਿਣ ਤੋਂ ਭਾਵ ਮਹੀਨਾ ਭਾਵੇਂ ਅੱਤ ਦਾ ਠੰਡ ਵਾਲਾ ਹੈ, ਇਸ ਠੰਡ ਦਾ ਅਸਰ ਬਨਸਪਤੀ 'ਤੇ ਪੈਂਦਾ, ਦਰੱਖਤਾਂ ਦੇ ਪੱਤੇ ਝੜ ਜਾਂਦੇ ਨੇ। ਆਪਾਂ ਵੇਖਦੇ ਹਾਂ, ਆਲੇ ਦੁਆਲੇ ਨਿਗਾਹ ਮਾਰੋ, ਦਰੱਖਤਾਂ ਦੇ ਪੱਤੇ ਨਹੀਂ ਰਹਿੰਦੇ, ਫਲਾਂ ਦੇ ਰਸ ਸੁੱਕ ਜਾਂਦੇ ਨੇ, ਦੁਧਾਰੂ ਪਸ਼ੂ ਦੁੱਧ ਦੇਣਾ ਘੱਟ ਕਰ ਦਿੰਦੇ ਨੇ, ਦੁੱਧ ਸੁਕਾ ਜਾਂਦੇ ਨੇ ਠੰਡ ਦੇ ਕਾਰਨ। ਪਰ ਗੁਰੂ ਸਾਹਿਬ ਆਖਦੇ ਨੇ, ਜਦੋਂ ਵਾਹਿਗੁਰੂ ਕਿਸੇ ਨੂੰ ਨਾਮ ਦੀ ਦਾਤ ਬਖਸ਼ਦਾ, ਆਪਣੇ ਚਰਨਾਂ ਨਾਲ ਜੋੜਦਾ, ਵਾਹਿਗੁਰੂ ਦੀ ਕਿਰਪਾ ਸਦਕਾ ਜਦੋਂ ਜੀਵ ਸਵਾਸ ਸਵਾਸ ਨਾਮ ਜਪਦਾ, ਫਿਰ ਗੁਰੂ ਸਾਹਿਬ ਆਖਦੇ ਇਸ ਠੰਡ ਦਾ ਜਿਹੜਾ ਅਸਰ ਹੈ ਉਸ ਜੀਵ 'ਤੇ ਨਹੀਂ ਪੈਂਦਾ। ਅੱਗੇ ਕਿਰਪਾ ਕੀਤੀ ਹੈ, ਮਨ ਬੇਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹ। ਬੇਧਿਆ ਤੋਂ ਭਾਵ ਹੈ ਵਿੰਨ੍ਹਿਆ ਜਾਣਾ, ਕਿਉਂਕਿ ਉਹਨਾਂ ਦੀ ਜਿਹੜੀ ਬਿਰਤੀ ਹੈ, ਉਹਨਾਂ ਦੀ ਜਿਹੜੀ ਸੁਰਤ ਹੈ, ਉਹ ਪ੍ਰਭੂ ਚਰਨਾਂ 'ਚ ਜੁੜੀ ਰਹਿੰਦੀ ਹੈ। ਇਹ ਤਾਂਘ ਉਹਨਾਂ ਦੇ ਹਿਰਦੇ 'ਚ ਬਣੀ ਰਹਿੰਦੀ ਹੈ ਵੀ ਪ੍ਰਭੂ ਦਾ ਦੀਦਾਰ ਕਦੋਂ ਹੋਵੇਗਾ। ਮਨ ਬੇਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹ। ਉਹਨਾਂ ਦੀ ਬਿਰਤੀ ਪ੍ਰਭੂ ਦੇ ਦੀਦਾਰ ਦੀ ਤਾਂਘ ਵਿੱਚ ਜੁੜੀ ਜਿੱਥੇ ਰਹਿੰਦੀ, ਉੱਥੇ ਮਨ ਪ੍ਰਭੂ ਦੇ ਸੋਹਣੇ ਚਰਨ ਕਮਲਾਂ ਨਾਲ ਵਿੱਝਾ ਰਹਿੰਦਾ ਹੈ। ਭਾਵ ਮਨ ਕਰਕੇ, ਤਨ ਕਰਕੇ ਵਾਹਿਗੁਰੂ ਦੇ ਨਾਮ ਵਿੱਚ ਰੰਗੇ ਰਹਿੰਦੇ ਨੇ। ਕਿਉਂਕਿ ਬਾਣੀ ਆਪਾਂ ਪੜ੍ਹਦੇ ਆ, ਸਤਿਗੁਰੂ ਸਾਨੂੰ ਹੁਕਮ ਵੀ ਹੈ ਵੀ ਜਦੋਂ ਚੌਂਕੜਾ ਮਾਰਨਾ ਹੈ, ਮਨ ਤਨ ਕਰਕੇ ਜਿਹੜੀ ਸਾਡੀ ਸੁਰਤ ਹੈ ਉਸ ਵਾਹਿਗੁਰੂ ਦੇ ਨਾਲ ਜੁੜੀ ਹੋਣੀ ਚਾਹੀਦੀ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਆਪਾਂ ਪੜ੍ਹਦੇ ਵੀ ਹਾਂ ਰੋਜ਼, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਜਿਹੜਾ ਗੁਰਮੁਖ ਜਨ ਹੈ, ਗੁਰਸਿੱਖ ਹੈ, ਉਹਦਾ ਮਨ ਪ੍ਰਭੂ ਚਰਨਾਂ ਦੇ ਨਾਲ ਜੁੜਿਆ ਰਹਿੰਦਾ। ਇਹ ਤਾਂਘ, ਇਹ ਉਮੀਦ ਉਹਨਾਂ ਦੇ ਹਿਰਦੇ 'ਚ ਬਣੀ ਰਹਿੰਦੀ ਹੈ ਵੀ ਇੱਕ ਦਿਨ ਆਵੇਗਾ, ਭਗਤੀ ਨੂੰ ਫਲ ਲੱਗੇਗਾ ਅਤੇ ਵਾਹਿਗੁਰੂ ਦੇ ਦੀਦਾਰ ਹੋਣਗੇ। ਅੱਗੇ ਕਿਰਪਾ ਕੀਤੀ ਹੈ, ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹ।
ਹੁਣ ਇੱਥੇ ਗੁਰੂ ਜੀ ਨੇ ਸਾਨੂੰ ਬਹੁਤ ਕੀਮਤੀ ਗੱਲ ਸਮਝਾਈ ਹੈ ਕਿ ਕੇਵਲ ਤਾਂ ਕੇਵਲ ਵਾਹਿਗੁਰੂ ਦਾ ਆਸਰਾ ਲੈ ਕੇ ਉਹ ਆਪਣਾ ਜੀਵਨ ਬਸਰ ਕਰਦੇ ਨੇ ਗੁਰਮੁਖ ਜਨ, ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ ਵਸਦਾ ਹੈ। ਆਮ ਕਰਕੇ ਮਨੁੱਖ ਕਈ ਵਾਰੀ ਆਪਾਂ ਆਖਦੇ ਹਾਂ, ਸੁਣਦੇ ਵੀ ਹਾਂ, ਮੈਨੂੰ ਤਾਂ ਬਹੁਤ ਸਹਾਰਾ ਹੈ, ਬੜਾ ਆਸਰਾ ਹੈ, ਪਰ ਗੁਰੂ ਸਾਹਿਬ ਆਖਦੇ ਨੇ ਭਾਈ ਇਹ ਦੁਨਿਆਵੀ ਆਸਰੇ, ਦੁਨਿਆਵੀ ਸਹਾਰੇ ਇਹ ਟੁੱਟਦੇ ਭੱਜਦੇ ਰਹਿੰਦੇ ਨੇ। ਕੇਵਲ ਵਾਹਿਗੁਰੂ ਤੇ ਵਾਹਿਗੁਰੂ ਤੇ ਭਰੋਸਾ ਰੱਖ, ਵਾਹਿਗੁਰੂ ਦੇ ਆਸਰੇ ਆਪਣਾ ਜੀਵਨ ਬਸਰ ਕਰ, ਫਿਰ ਕਦੇ ਤੈਨੂੰ ਨਿਰਾਸ਼ ਨਹੀਂ ਹੋਣਾ ਪਵੇਗਾ। ਓਟ ਗੋਬਿੰਦ ਗੋਪਾਲ ਰਾਏ, ਉਹ ਪ੍ਰਭੂ ਮਾਲਕ ਜੀ ਨੇ ਸਾਰੇ ਸੰਸਾਰ ਨੂੰ ਸਿਰਜਿਆ, ਉਸ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਆਪਣਾ ਜੀਵਨ ਜਿਉਣ ਦਾ ਯਤਨ ਕਰ, ਸਵਾਸ ਸਵਾਸ ਨਾਮ ਜਪ। ਦੂਜੀ ਗੱਲ ਸਤਿਗੁਰੂ ਜੀ ਨੇ ਸੇਵਾ ਦੀ ਕੀਤੀ ਹੈ ਵੀ ਭਾਈ ਸੇਵਾ ਵੀ ਤੈਨੂੰ ਕਰਨੀ ਚਾਹੀਦੀ ਹੈ। ਜਿਹੜਾ ਨਾਮ ਦਾ ਰਸੀ ਹੈ, ਜਿੱਥੇ ਭਜਨ ਬੰਦਗੀ ਕਰਦਾ, ਸਿਮਰਨ ਕਰਦਾ, ਉੱਥੇ ਸੇਵਾ ਤੋਂ ਪਿੱਛੇ ਨਹੀਂ ਹਟਦਾ, ਕਿਉਂਕਿ ਸਾਡੇ ਕੋਲ ਦੋ ਹੀ ਰਸਤੇ ਨੇ, ਇੱਕ ਸਿਮਰਨ ਤੇ ਦੂਜੀ ਸੇਵਾ। ਇਹਨਾਂ ਦੋਨਾਂ ਰਸਤਿਆਂ ਤੇ ਚੱਲ ਕੇ ਆਪਾਂ ਪ੍ਰਭੂ ਨੂੰ ਪ੍ਰਸੰਨ ਕਰ ਸਕਦੇ ਹਾਂ। ਜਿਹੜਾ ਵਾਹਿਗੁਰੂ ਦੇ ਨਾਮ ਵਿੱਚ ਰੰਗਿਆ, ਉਹ ਕਿਤੇ ਵੀ ਲੋੜਵੰਦ ਨੂੰ ਵੇਖੇਗਾ, ਉਹਦੀ ਸੇਵਾ ਕਰਨ ਤੋਂ ਪਿੱਛੇ ਨਹੀਂ ਹਟੇਗਾ। ਜਿੱਥੇ ਸੇਵਾ ਦੀ ਆਵਾਜ਼ ਪਏਗੀ ਉਹ ਪਹੁੰਚੇਗਾ, ਸੇਵਾ ਕਰੇਗਾ, ਕਿਉਂਕਿ ਜਿੱਥੇ ਸਿਮਰਨ ਹੈ ਉੱਥੇ ਸੇਵਾ ਆਪਣੇ ਆਪ ਆ ਕੇ ਘਰ ਕਰ ਲੈਂਦੀ। ਅੱਗੇ ਕਿਰਪਾ ਕੀਤੀ ਹੈ, ਵਿਖਿਆ ਪੋਹਿ ਨਾ ਸਕੇ ਮਿਲ ਸਾਧੂ ਗੁਣ ਗਾ। ਵੀ ਜਿਵੇਂ ਜਿਵੇਂ ਤੂੰ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ, ਸਾਧੂ ਤੋਂ ਭਾਵ ਹੈ ਗੁਰੂ, ਗੁਰੂ ਦੇ ਗੁਣ ਗਾਵੇਂਗਾ, ਭਾਵ ਸ਼ਬਦ ਨੂੰ ਖੋਜੇਗਾ, ਬਾਣੀ ਦਾ ਜਾਪ ਕਰੇਗਾ, ਗੁਰੂ ਸਾਹਿਬ ਆਖਦੇ ਨੇ ਇਹ ਜਿਹੜੀ ਸੰਸਾਰਕ ਮੋਹ ਮਾਇਆ ਹੈ, ਇਹ ਭਾਈ ਤੈਨੂੰ ਪੋਹ ਨਹੀਂ ਸਕੇਗੀ, ਤੇਰੇ ਨੇੜੇ ਨਹੀਂ ਢੁਕੇਗੀ, ਕਿਉਂਕਿ ਮਾਇਆ ਦਾ ਪ੍ਰਭਾਵ ਉਹਨਾਂ ਤੇ ਹੀ ਪੈਂਦਾ ਹੈ ਜਿਹੜੇ ਵਾਹਿਗੁਰੂ ਦੇ ਨਾਲੋਂ ਟੁੱਟ ਜਾਂਦੇ ਨੇ। ਜਿਨ੍ਹਾਂ ਦੀ ਵਾਹਿਗੁਰੂ ਨਾਲ ਸਾਂਝ ਹੈ, ਗੁਰਮੁਖ ਜਨ ਹਨ, ਉਹਨਾਂ ਤੇ ਮਾਇਆ ਦਾ ਅਸਰ ਨਹੀਂ ਪੈਂਦਾ। ਆਪਾਂ ਬਚਨ ਪੜ੍ਹਦੇ ਵੀ ਹਾਂ, ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ ਜਿਨੀ ਸੱਚ ਨਾਮ ਚਿਤ ਲਾਇਆ। ਮਨਮੁਖਾਂ ਨੂੰ ਮਾਇਆ ਸਮਝੋ ਖਾਈ ਗਈ ਹੈ, ਕਹਿਣ ਤੋਂ ਭਾਵ ਉਹਨਾਂ ਤੇ ਬਹੁਤ ਪ੍ਰਬਲ ਪ੍ਰਭਾਵ ਮਾਇਆ ਦਾ ਪੈਂਦਾ ਹੈ। ਪਰ ਜਿਨ੍ਹਾਂ ਦਾ ਆਪਣਾ ਮਨ ਉਸ ਵਾਹਿਗੁਰੂ ਦੇ ਨਾਲ ਜੋੜਿਆ ਹੈ, ਉਹ ਉੱਭਰ ਜਾਂਦੇ ਨੇ ਮਾਇਆ ਦੇ ਪ੍ਰਭਾਵ ਤੋਂ, ਮਾਇਆ ਦਾ ਉਹਨਾਂ ਤੇ ਪ੍ਰਭਾਵ ਨਹੀਂ ਪੈਂਦਾ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾ। ਨਾਮ ਜਪ ਜਪ ਕੇ ਉਹਨਾਂ ਦੀ ਇਹ ਅਵਸਥਾ ਬਣ ਜਾਂਦੀ ਹੈ। ਜਹ ਤੇ ਉਪਜੀ, ਜਿੱਥੋਂ ਜਨਮ ਲਿਆ, ਭਾਵ ਜਿੱਥੋਂ ਸਾਡਾ ਸਫ਼ਰ ਸ਼ੁਰੂ ਹੋਇਆ ਉਸ ਅਕਾਲ ਪੁਰਖ ਵਾਹਿਗੁਰੂ ਤੋਂ, ਉਸੇ ਵਿੱਚ ਉਹਨਾਂ ਦੀ ਸੁਰਤ ਜੁੜੀ ਰਹਿੰਦੀ ਹੈ।
ਤੇ ਉਹਨਾਂ ਦੀ ਲਿਵ ਪ੍ਰਭੂ ਪ੍ਰੀਤ ਵਿੱਚ ਲੱਗੀ ਰਹਿੰਦੀ ਹੈ। ਕਹਿਣ ਤੋਂ ਭਾਵ ਜਹ ਤੇ ਉਪਜੀ ਤਹ ਮਿਲੀ, ਨਾਮ ਜਪ ਜਪ ਕੇ ਉਹ ਜਿਉਂਦੇ ਜੀ ਚੁਰਾਸੀ ਕੱਟ ਲੈਂਦੇ ਨੇ ਤੇ ਵਾਹਿਗੁਰੂ ਦੇ ਚਰਨਾਂ ਵਿੱਚ ਅਭੇਦ ਹੋ ਜਾਂਦੇ ਨੇ। ਜਿੱਥੋਂ ਸਫ਼ਰ ਸ਼ੁਰੂ ਹੋਇਆ ਉਸ ਵਾਹਿਗੁਰੂ ਦੇ ਚਰਨਾਂ ਵਿੱਚ ਉਹਨਾਂ ਦੀ ਅਭੇਦਤਾ ਹੋ ਜਾਂਦੀ ਹੈ, ਨਿਜ ਘਰ ਨੂੰ ਪ੍ਰਾਪਤ ਕਰ ਲੈਂਦੇ ਨੇ। ਅੱਗੇ ਕੀਤੀ ਹੈ, ਕਿਰਪਾ ਕੀਤੀ ਹੈ। ਕਰ ਗਹਿ ਲੀਨੀ ਪਾਰ ਬ੍ਰਹਮ ਬੋਹੜ ਨਾ ਵਿਛੜੀਆ। ਕਰ ਤੋਂ ਭਾਵ ਤੇ ਹੱਥ, ਜਿਨ੍ਹਾਂ ਦਾ ਹੱਥ ਫੜ ਕੇ ਵਾਹਿਗੁਰੂ ਨੇ ਜਿਨ੍ਹਾਂ ਨੂੰ ਆਪਣਾ ਬਣਾਇਆ, ਉਹਨਾਂ ਦਾ ਕਦੇ ਵੀ ਫਿਰ ਮੁੜ ਕੇ ਵਾਹਿਗੁਰੂ ਨਾਲ ਵਿਛੋੜਾ ਨਹੀਂ ਪੈਂਦਾ। ਜਿਨ੍ਹਾਂ ਨੂੰ ਜੋੜਨ ਵਾਲਾ ਵਾਹਿਗੁਰੂ ਆਪ ਹੋਵੇ, ਜਿਨ੍ਹਾਂ ਤੇ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਜਿਨ੍ਹਾਂ ਨੂੰ ਆਪ ਪਤੀ ਪੂਰਨ ਪਰਮੇਸ਼ਰ ਨੇ ਨਾਮ ਦੀ ਦਾਤ ਬਖਸ਼ੀ ਹੈ, ਜਿਨ੍ਹਾਂ ਨੂੰ ਨਾਮ ਬਖਸ਼ਿਆ ਹੈ, ਭਜਨ ਬੰਦਗੀ ਦੀ ਦਾਤ ਬਖਸ਼ੀ ਹੈ, ਉਹਨਾਂ ਦਾ ਕਦੇ ਵੀ ਫਿਰ ਵਾਹਿਗੁਰੂ ਨਾਲ ਵਿਛੋੜਾ ਨਹੀਂ ਪੈਂਦਾ। ਅੱਗੇ ਕਿਰਪਾ ਕੀਤੀ ਹੈ। ਬਾਰ ਜਾਉ ਲੱਖ ਬੇਰੀਆ ਹਰ ਸੱਜਣ ਅਗਮ ਅਗਾਹ। ਕਹਿੰਦੇ ਉਹ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਜੋ ਅਪਹੁੰਚ ਹੈ, ਬੜਾ ਡੂੰਘਾ ਹੈ, ਉਹਦੇ ਤੋਂ ਇੱਕ ਵਾਰ ਨਹੀਂ, ਮੈਂ ਲੱਖਾਂ ਵਾਰੀ ਉਹਦੇ ਤੋਂ ਕੁਰਬਾਨ ਜਾਂਦਾ, ਸਦਕੇ ਜਾਂਦਾ। ਅੱਗੇ ਕਿਰਪਾ ਕੀਤੀ ਹੈ। ਸ਼ਰਮ ਪਈ ਨਾਰਾਇਣੈ ਨਾਨਕ ਦਰ ਪਈਆ। ਸ਼ਰਮ ਤੋਂ ਭਾਵ ਹੈ ਲਾਜ। ਹੇ ਨਾਨਕ, ਗੁਰੂ ਸਾਹਿਬ ਆਖਦੇ ਨੇ, ਗੁਰੂ ਨਾਨਕ ਪਾਤਸ਼ਾਹ ਨਾਮ ਵਰਤ ਕੇ, ਉਹ ਵਾਹਿਗੁਰੂ ਬਹੁਤ ਦਿਆਲੂ ਹੈ, ਉਹ ਕਿਰਪਾ ਦਾ ਖਜ਼ਾਨਾ ਹੈ, ਦਰ ਉੱਤੇ ਡਿੱਗਿਆਂ ਦੀ ਉਹ ਲਾਜ ਰੱਖਦਾ, ਉਹਦਾ ਸੁਭਾਅ ਹੈ ਜਿਹੜਾ ਉਹਦੇ ਦਰ ਤੇ ਆਉਂਦਾ, ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਉਹ ਔਗਣਾਂ ਨੂੰ ਨਹੀਂ ਚਿਤਾਰਦਾ, ਗਲ ਨਾਲ ਲਾ ਲੈਂਦਾ। ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੈ। ਇੱਕ ਹੋਰ ਬਚਨ ਆਉਂਦਾ ਹੈ, ਕੰਠ ਲਾਏ ਔਗਣ ਸਭ ਮੇਟੇ ਦਿਆਲ ਪੁਰਖ ਬਖਸ਼ੰਦ। ਔਗਣਾਂ ਨੂੰ ਮੇਟ ਲੈਂਦਾ ਦਿਆਲੂ ਪ੍ਰਭੂ। ਅੱਗੇ ਕਿਰਪਾ ਕੀਤੀ ਹੈ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਇਹ ਪੋਹ ਦਾ ਮਹੀਨਾ ਉਹਨਾਂ ਵਾਸਤੇ ਸੁਹਾਵਣਾ ਹੈ, ਉਹਨਾਂ ਵਾਸਤੇ ਭਾਗਾਂ ਭਰਿਆ ਹੈ, ਸੁਖਮਈ ਹੈ, ਜਿਨ੍ਹਾਂ ਉੱਤੇ ਵਾਹਿਗੁਰੂ ਨੇ ਬਖਸ਼ਿਸ਼ ਕਰ ਦਿੱਤੀ ਹੈ, ਭਾਵ ਨਾਮ ਦੀ ਦਾਤ ਬਖਸ਼ ਦਿੱਤੀ ਹੈ। ਜਿਨ੍ਹਾਂ ਨੂੰ ਨਾਮ ਦੀ ਦਾਤ ਬਖਸ਼ ਕੇ ਵਾਹਿਗੁਰੂ ਨੇ ਆਪਣੇ ਚਰਨਾਂ 'ਚ ਅਭੇਦ ਕੀਤਾ ਹੈ, ਉਹਨਾਂ ਵਾਸਤੇ ਇਹ ਮਹੀਨਾ ਭਾਗਾਂ ਵਾਲਾ, ਸੁਖਮਈ, ਆਨੰਦਮਈ ਹੈ। ਸੋ ਆਪਾਂ ਅਰਦਾਸ ਕਰਨੀ ਹਰ ਵਾਰ ਦੀ ਤਰ੍ਹਾਂ ਸਤਿਗੁਰੂ ਜੀ ਕਿਰਪਾ ਕਰਨ, ਇਹ ਮਹੀਨਾ ਸਾਡਾ ਸਾਰਿਆਂ ਦਾ ਸੁਖਮਈ, ਆਨੰਦਮਈ, ਬਾਣੀ ਪੜ੍ਹਦਿਆਂ ਦਾ ਬਤੀਤ ਹੋਵੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।